ਆਪਣੇ ਕੋਲ ਗਰਮੀਆਂ ਵਾਸਤੇ ਕੋਈ ਸਪੈਸ਼ਲ, ਜਿਹਦੇ ਵਾਸਤੇ ਕੋਈ ਮਤਲਬ ਖੁਸ਼ਬੂ ਬੰਦੇ ਨੂੰ ਨਾ ਜਾਵੇ?
ਹਾਂਜੀ ਬਾਈ, ਗਰਮੀਆਂ ਵਾਸਤੇ ਸਪੈਸ਼ਲ ਆਪਣੇ ਕੋਲ ਬਹੁਤ ਕੁਝ ਆਇਆ।
ਓਕੇ।
ਉਹਦੇ ਵਿੱਚ ਸਭ ਤੋਂ ਵਧੀਆ, ਮਤਲਬ ਜੇ ਲਾਈਟ ਖੁਸ਼ਬੂ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਅਨਹਾਰ ਮਸਕ ਟਰਾਈ ਕਰੋ।
ਹਾਂਜੀ। ਓਕੇ।
ਹਾਂਜੀ, ਤੁਹਾਡੇ ਕੱਪੜਿਆਂ 'ਚੋਂ ਇਹਦੀ ਖੁਸ਼ਬੂ ਨਹੀਂ ਜਾਊਗੀ, ਹੋ ਸਕਦਾ ਧੋਣ ਤੋਂ ਬਾਅਦ ਵੀ ਖੁਸ਼ਬੂ ਆਉਂਦੀ ਰਹੇ।
ਠੀਕ ਆ ਜੀ।
ਸਾਡਾ ਇਹ ਹੋ ਗਿਆ, ਸਾਡਾ ਊਦਲ ਬੁਰਾਕ ਹੋ ਗਿਆ, ਰੋਮਾਂਸ ਹੋ ਗਿਆ, ਮਲਿਕਾ ਹੋ ਗਿਆ, ਔਰ ਫਰੈਂਚ ਖੁਸ਼ਬੂਆਂ ਦੇ ਵਿੱਚ ਕਰੀਡ ਇਵੈਂਟਸ ਹੋ ਗਿਆ, ਡਿਓਰ ਸਵਾਜ ਹੋ।
ਹਾਂਜੀ। ਓਕੇ। ਤੇ ਇਹ ਵੀਰੇ ਕੀ ਚੀਜ਼ ਤਿਆਰ ਕਰਦੇ ਹੋ ਹੁਣ?
ਬਾਈ ਅਸੀਂ ਪਰਫਿਊਮ ਤਿਆਰ ਕਰ ਰਹੇ ਹਾਂ, ਕਸਟਮਾਈਜ਼ ਕਰ ਰਹੇ ਹਾਂ।
ਓਕੇ।
ਜਿਹੜੇ ਬ੍ਰਾਂਡ ਦੇ ਪਰਫਿਊਮ ਹੁੰਦੇ ਨੇ, ਇਹ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ, ਕਰੀਡ ਇਵੈਂਟਸ ਤਿਆਰ ਕਰ ਰਹੇ ਹਾਂ।
ਹਾਂਜੀ। ਓਕੇ।
ਮਤਲਬ same fragrance, same lasting, same ditto, ਹਰ ਚੀਜ਼ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ।
okay.
ਇਹਦੇ ਵਿੱਚ ਸਾਰਾ ਸਟਾਕ ਆਪਣੇ ਕੋਲ ਅਵੇਲੇਬਲ ਹੋ ਜਾਂਦਾ। ਆਹ ਥੱਲੇ ਵੀ ਪਈਆਂ ਨੇ।
ਓਕੇ ਓਕੇ। ਲਓ ਜੀ, ਆਹ ਦੇਖੋ ਨਾ, ਜੇ ਕਿਸੇ ਨੇ ਕਿਸੇ ਨੂੰ ਗਿਫਟ ਕਰਨਾ ਨਾ ਜੀ, ਉਹ ਚੀਜ਼ਾਂ ਵਾਸਤੇ ਨਾ। ਠੀਕ ਹੈ, ਠੀਕ ਹੈ ਜੀ।
ਇੱਧਰ ਵੀ ਚੈੱਕ ਕਰ ਸਕਦੇ ਹੋ ਬਾਈ, ਆਹ ਕ੍ਰਿਸਟਲ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਬੋਟਲਾਂ ਆਉਂਦੀਆਂ ਨੇ।
ਓਕੇ।
ਹਾਂਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਲੁਧਿਆਣੇ। ਜੇ ਤੁਸੀਂ ਲੁਧਿਆਣੇ ਸ਼ਹਿਰ 'ਚ ਦੁਬਈ ਵਾਲੇ ਇਤਰ, ਊਦ, ਪਰਫਿਊਮ ਲੱਭ ਰਹੇ ਹੋ ਤਾਂ ਅੱਜ ਆਪਾਂ ਤੁਹਾਨੂੰ ਇੱਕ ਇੱਦਾਂ ਦੀ ਦੁਕਾਨ ਦੇ ਉੱਪਰ ਲੈ ਕੇ ਆਏ ਹਾਂ ਜਿੱਥੋਂ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਤੇ ਇਤਰ, ਊਦ ਮਿਲ ਜਾਣਗੇ। ਬਾਕੀ ਦੁਬਈ ਵਾਲੇ ਜਾਂ ਤੁਸੀਂ ਕਿਸੇ ਤਰ੍ਹਾਂ ਵੀ ਪਰਫਿਊਮ ਤਿਆਰ ਕਰਾਉਣਾ, ਉਹ ਵੀ ਕਰ ਸਕਦੇ ਹੋ। ਸਾਰਾ ਤੁਹਾਨੂੰ ਆਪਾਂ ਇਹਨਾਂ ਦਾ ਜਿਹੜਾ ਉਹ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਪ੍ਰੋਪਰ ਨੰਬਰ ਤੇ ਐਡਰੈਸ ਮੈਂ ਦਊਂਗਾ, ਤੁਸੀਂ ਕਿਵੇਂ ਇਸ ਸ਼ੌਪ ਤੇ ਪਹੁੰਚ ਸਕਦੇ ਹੋ ਸ਼ਹਿਰ ਲੁਧਿਆਣੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਪਹੁੰਚ ਗਏ ਆਪਾਂ ਸ਼ੌਪ ਤੇ, ਅਲ ਬਰਾਕ ਪਰਫਿਊਮ ਐਡਰੈਸ ਹੈਗਾ ਜੀ। ਤੇ ਆਹ ਤੁਹਾਨੂੰ ਮੈਂ ਵਿਜ਼ਿਟਿੰਗ ਕਾਰਡ ਦਿਖਾ ਦਿੰਦਾ, ਇਹ 'ਤੇ ਪ੍ਰੋਪਰ ਜਿਹੜਾ ਐਡਰੈਸ ਲਿਖਿਆ ਹੋਇਆ ਤੇ Arora Palace to ATI road ਨੇੜੇ ਆਨੰਦ ਜੋਤੀ ਆਈਜ਼ ਹਸਪੀਟਲ। ਤੇ ਆਹ ਰੋਡ ਆ ਜੀ ATI road ਤੇ ਅਰੋੜਾ ਪੈਲਸ ਨੇੜੇ ਇਹਦੀ ਲੋਕੇਸ਼ਨ ਪੈ ਜਾਂਦੀ ਹੈ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਆਪਾਂ ਸ਼ੇਅਰ ਕਰ ਦਾਂਗੇ। ਤੇ ਚੱਲਦੇ ਹਾਂ, ਦੇਖਦੇ ਹਾਂ ਇਹਨਾਂ ਕੋਲ ਕਿਹੜੇ ਕਿਹੜੇ ਪਰਫਿਊਮ ਨੇ ਦੁਬਈ ਵਾਲੇ, ਇਤਰ, ਊਦ ਸਾਰਾ ਇੱਥੇ ਤੁਹਾਨੂੰ ਮਿਲ ਜੂਗਾ। ਜਿਵੇਂ ਇੱਥੇ ਲਿਖਿਆ ਵੀ ਹੋਇਆ, ਇੱਥੇ ਅਰਬ ਦੇਸ਼ਾਂ ਦਾ ਅਤਰ ਮਿਲਦਾ ਹੈ। ਤੇ ਚੱਲਦੇ ਹਾਂ, ਆਜੋ ਕਰਦੇ ਹਾਂ ਸਾਰੀ ਬਾਤ ਗੱਲ ਤੇ ਬਾਕੀ ਤੁਹਾਨੂੰ ਸਾਰਾ ਆਪਾਂ ਦਿਖਾਉਂਦੇ ਹਾਂ। ਤੇ ਆਜੋ ਕਰਦੇ ਹਾਂ ਬਾਈ ਉਹਨਾਂ ਨਾਲ ਗੱਲ। ਹੋਰ ਵੀਰੇ ਕੀ ਹਾਲ ਚਾਲ ਆ?
ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ। ਤੇ ਆਪਣੇ ਕੋਲੇ ਕਿਹੜੇ ਕਿਹੜੇ ਇਤਰ ਊਦ ਮਿਲਦੇ ਆ? ਕਹਿੰਦੇ ਦੁਬਈ ਵਾਲੇ ਹੀ ਮਿਲਦੇ ਆ ਤੁਹਾਡੇ ਕੋਲ ਜੀ?
ਇਤਰ ਊਦ ਸਰ ਸਾਡੇ ਕੋਲ ਜੋ ਬੈਸਟ ਕੁਆਲਿਟੀ ਆ, ਉਹ ਸਭ ਤੋਂ ਵਧੀਆ ਕੁਆਲਿਟੀ ਆ ਜਿਹੜੀ, ਉਹ ਦੁਬਈ ਦੀ ਆ।
ਹਾਂਜੀ। ਓਕੇ।
ਹਾਂਜੀ, ਲੋਕਲ ਵੀ ਹੁੰਦਾ ਕੁਛ ਮਾਲ, ਪਰ ਜ਼ਿਆਦਾਤਰ ਮਾਲ ਜਿਹੜਾ ਸਾਡਾ ਦੁਬਈ ਦਾ ਹੈ।
ਓਕੇ ਓਕੇ। ਠੀਕ ਆ ਜੀ। ਜਿਵੇਂ ਇਹ ਸਾਰੇ ਦੁਬਈ ਵਾਲੇ ਆ ਗਏ ਸਰ?
ਔਰ ਹਾਂਜੀ, ਇਹ ਦੁਬਈ ਵਾਲੇ ਆ ਗਏ ਸਰ।
Okay okay.
ਇਸ ਦੇ ਵਿੱਚ ਸਰ ਤੁਸੀਂ ਜਿਵੇਂ ਸਾਡਾ ਮਲਿਕਾ ਹੋ ਗਿਆ, ਰੋਮਾਂਸ ਹੋ ਗਿਆ ਸਵਿਟਜ਼ਰਲੈਂਡ ਦਾ, ਸਾਡੇ ਕਸਟਮਰਾਂ ਦੇ ਰਿਵਿਊ ਨੇ, ਕੋਈ ਕਹਿੰਦਾ 4 ਦਿਨ ਖੁਸ਼ਬੂ ਰਹਿੰਦੀ ਆ, ਕੋਈ ਕਹਿੰਦਾ ਧੋਣ ਤੋਂ ਬਾਅਦ ਵੀ ਖੁਸ਼ਬੂ ਆਉਂਦੀ ਰਹਿੰਦੀ ਆ।
ਹਾਂਜੀ। Okay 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 okay.
ਉਵੇਂ ਥਿੱਕ ਇਹਨਾਂ ਦੇ ਲਿਕੁਇਡ ਨੇ ਬਹੁਤ ਜ਼ਿਆਦਾ।
Okay okay.
ਸਾਡਾ ਬੁਰਾਕ ਸਪੈਸ਼ਲ, ਜਿਵੇਂ ਗਰਮੀ ਦਾ ਮੌਸਮ ਆ, ਤੁਸੀਂ ਯੂਜ਼ ਕਰਦੇ ਹੋ, ਬਹੁਤ ਵਧੀਆ ਚੀਜ਼ ਹੈ ਇਹ ਗਰਮੀ ਦੇ ਮੌਸਮ ਵਾਸਤੇ।
ਠੀਕ ਆ ਸਰ।
ਹਾਂਜੀ।
ਠੀਕ ਆ ਜੀ। ਤੇ ਜਿਵੇਂ ਮੰਨ ਲਓ ਨਾ ਕਿਸੇ ਨੇ ਤਿਆਰ ਵੀ ਕਰਾਉਣਾ, ਉਹ ਵੀ ਕਰ ਦਿੰਦੇ ਹੋ ਸਰ?
ਹਾਂਜੀ ਸਰ, ਤਿਆਰ ਕਰ ਦਿੰਦੇ ਹਾਂ। ਜਿਵੇਂ ਮਹਿੰਗੀਆਂ ਖੁਸ਼ਬੂਆਂ ਆਉਂਦੀਆਂ ਨੇ, ਹਾਂਜੀ, ਬ੍ਰਾਂਡ ਦੇ ਪਰਫਿਊਮ ਆਉਂਦੇ ਨੇ, ਕਰੀਡ ਇਵੈਂਟਸ, ਡਿਓਰ ਸੈਵੇਜ, ਉਸ ਤੋਂ ਇਲਾਵਾ YSL ਦੇ, CK1, Tom Ford ਦੇ ਜਿਹੜੇ ਵੀ ਆਉਂਦੇ ਨੇ, ਮਹਿੰਗੇ ਮਹਿੰਗੇ ਪਰਫਿਊਮ ਆਉਂਦੇ ਨੇ, ਉਹ ਤੁਸੀਂ ਸਭ ਤੋਂ ਸਸਤੇ ਰੇਟ 'ਤੇ ਤਿਆਰ ਕਰਵਾ ਸਕਦੇ ਹੋ।
ਜਿਵੇਂ ਮੰਨ ਲਓ, ਹਾਂ ਕੋਈ, ਹਾਂਜੀ ਹਾਂਜੀ। ਓਕੇ ਓਕੇ
ਬਹੁਤ ਵਧੀਆ ਪ੍ਰਾਈਸ 'ਤੇ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਉਹ।
okay okay sir. ਹਾਂਜੀ
ਔਰ ਉਸ ਤੋਂ ਇਲਾਵਾ ਬਾਈ ਇੱਕ ਆ ਸਾਡਾ ਓਮਬਰੇ ਨੋਮੇਡ, ਇਹ LV ਦਾ ਪਰਫਿਊਮ ਆਉਂਦਾ 35,000 36,000 ਰੁਪਏ ਦੀ ਰੇਂਜ 'ਚ 100 ml ਦਾ।
ਹਾਂਜੀ। ਓਕੇ ਓਕੇ ਓਕੇ।
ਤੁਸੀਂ ਇਹ ਵੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ, ਸੇਮ ਡਿੱਟੋ ਫਰੈਗਰੈਂਸ ਬਣਾ ਕੇ ਦੇਵਾਂਗੇ, ਡਿੱਟੋ ਲਾਸਟਿੰਗ ਹੋਊਗੀ।
ਠੀਕ ਆ ਜੀ।
ਤੁਸੀਂ ਅਤਰ ਵੀ ਯੂਜ਼ ਕਰ ਸਕਦੇ ਹੋ ਇਹਦਾ, ਜੇ ਪਰਫਿਊਮ ਬਣਵਾਉਣਾ ਪਰਫਿਊਮ ਵੀ ਬਣਵਾ ਸਕਦੇ ਹੋ।
ਓਕੇ ਓਕੇ ਸਰ, ਡਿਲੀਵਰੀ ਵੀ ਕਰ ਦਿੰਦੇ ਹੋ ਤੁਸੀਂ?
ਹਾਂਜੀ, delivery sir all India delivery ਅਸੀਂ ਫ੍ਰੀ ਦੇ ਦਾਂਗੇ।
ਲਓ ਜੀ, ਆਲ ਇੰਡੀਆ ਡਿਲੀਵਰੀ ਫ੍ਰੀ ਆ ਤੁਸੀਂ।
ਹਾਂਜੀ, ਔਰ ਉਸ ਤੋਂ ਇਲਾਵਾ ਜੋ ਵਰਲਡ ਵਾਈਡ ਆ ਉਹਦਾ ਜੋ ਕੋਸਟ ਹੋਊਗੀ ਡਿਲੀਵਰੀ ਦੀ, ਫਿਰ ਉਹ ਉਸ ਟਾਈਮ 'ਤੇ ਦੇਖੀ ਜਾਊਗੀ।
ਹਾਂਜੀ, ਠੀਕ। ਅਤੇ ਆਪਣੇ ਕੋਲ ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਹੈ ਜੀ?
ਬਾਈ ਸਟਾਰਟਿੰਗ ਆਪਣੇ ਕੋਲ ਜਿਹੜੀ 6 ml ਦੀ ਬੋਟਲ ਆ, ਮਿਨੀਮਮ 300 ਰੁਪਏ ਤੋਂ 6 ml ਦੀ ਬੋਟਲ ਸਟਾਰਟ ਹੋ ਜਾਂਦੀ ਆ।
ਹਾਂਜੀ। ਓਕੇ
ਬਾਕੀ ਜਿਸ ਤਰੀਕੇ ਨਾਲ ਇਤਰ ਦੀ ਕੁਆਲਿਟੀ ਵਧੀਆ ਹੁੰਦੀ ਜਾਊਗੀ, ਰੇਟ ਉਹਦਾ ਥੋੜ੍ਹਾ ਜਿਹਾ ਅਪ ਵੀ ਹੁੰਦਾ। ਮਤਲਬ ਤੁਹਾਨੂੰ 400, 500, 600 ਦੀ ਰੇਂਜ ਦੇ ਵਿੱਚ ਵਧੀਆ ਇਤਰ ਤੁਹਾਨੂੰ ਯੂਜ਼ ਕਰਨ ਵਾਸਤੇ ਮਿਲ ਜੂਗਾ।
ਓਕੇ ਓਕੇ ਓਕੇ। ਜਿਵੇਂ ਮੰਨ ਲਓ 300 ਵਿੱਚ ਇਹ ਆ ਜਾਂਦੀ ਹੈ ਜੀ।
300 ਦੇ ਵਿੱਚ ਬਾਈ ਇਹ 6 ml ਦੀ ਬੋਟਲ ਆ ਗਈ ਔਰ ਆਹ 600 ਦੇ ਵਿੱਚ 12 ml ਦੀ ਬੋਟਲ ਆ ਗਈ।
ਓਕੇ।
ਸਟਾਰਟਿੰਗ ਪ੍ਰਾਈਸ ਆ ਆਪਣਾ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਓਕੇ
ਉਸ ਤੋਂ ਇਲਾਵਾ ਬਾਈ ਜੇ ਕਿਸੇ ਨੇ ਗਿਫਟ ਪੈਕ ਕਰਵਾਉਣੀ ਆ, ਉਹ ਵੀ ਸਾਡੇ ਕੋਲ ਮਿਲ ਜਾਂਦੀਆਂ ਨੇ। ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬੋਟਲਾਂ ਨੇ।
ਓਕੇ okay ਓਕੇ
ਇਹ ਸਾਰਾ ਸਟਾਕ ਆਪਣੇ ਕੋਲ ਅਵੇਲੇਬਲ ਹੋ ਜਾਂਦਾ। ਆਹ ਥੱਲੇ ਵੀ ਪਈਆਂ ਨੇ,
okay okay. ਲਓ ਜੀ, ਆਹ ਦੇਖੋ ਨਾ, ਜੇ ਕਿਸੇ ਨੇ ਕਿਸੇ ਨੂੰ ਗਿਫਟ ਕਰਨਾ ਨਾ ਜੀ, ਉਹ ਚੀਜ਼ਾਂ ਵਾਸਤੇ ਨਾ।
ਬਿਲਕੁਲ ਜੀ।
ਠੀਕ ਹੈ, ਠੀਕ ਹੈ ਜੀ।
ਇੱਧਰ ਵੀ ਚੈੱਕ ਕਰ ਸਕਦੇ ਹੋ ਬਾਈ। ਆਹ ਕ੍ਰਿਸਟਲ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਬੋਟਲਾਂ ਆਉਂਦੀਆਂ ਨੇ।
ਓਕੇ।
ਹਾਂਜੀ
ਲਓ ਜੀ, ਆਹ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ ਨਾ।
ਇਹਨਾਂ 'ਚ ਰੇਨਬੋ ਸ਼ੇਡ ਵੀ ਮਿਲ ਜੂਗਾ ਤੁਹਾਨੂੰ।
ਓਕੇ। ਲਓ ਜੀ, ਐਵੇਂ ਦੀਆਂ ਸਾਰੀਆਂ ਤੁਹਾਨੂੰ ਨਾ ਗਿਫਟ ਚੀਜ਼ਾਂ ਜੇ ਕਿਸੇ ਨੂੰ ਕਰਨੀਆਂ ਨੇ, ਗਿਫਟ ਆਈਟਮ ਆਪਾਂ ਨੂੰ ਕਹਿ ਸਕਦੇ ਹਾਂ ਨਾ। ਲਓ ਜੀ, ਐਵੇਂ ਦੀਆਂ ਸਾਰੀਆਂ। ਠੀਕ ਹੈ ਜੀ। ਬਾਕੀ ਰੂਮ ਫਰੈਸ਼ ਵਗੈਰਾ ਵੀ ਹੁੰਦੇ ਨੇ ਜੀ?
ਹਾਂਜੀ, ਰੂਮ ਫਰੈਸ਼ਨਰ ਵੀ ਹੁੰਦੇ ਨੇ ਬਾਈ, ਰੂਮ ਫਰੈਸ਼ਨਰ ਮਿਲ ਜਾਣਗੇ ਆਪਣੇ ਕੋਲ।
ਓਕੇ
ਜਿਹੜੀ ਆ ਇਤਰ ਤੋਂ ਤਿਆਰ ਹੋਈ ਹੋਈ ਆ ਅਗਰਬੱਤੀਆਂ ਮਿਲ ਜਾਣਗੀਆਂ, ਧੂਫ ਸਟਿਕਸ ਮਿਲ ਜਾਣਗੀਆਂ।
ਓਕੇ ਓਕੇ।
ਆਹ ਦੇਖੋ ਆਪਣੇ ਕੋਲ ਆ ਸਾਰਾ ਸਟਾਕ ਪਿਆ, ਇਹਦੇ ਵਿੱਚ ਰੂਮ ਫਰੈਸ਼ਨਰ ਵੀ ਨੇ, ਬਾਕੀ ਬੋਡੀ ਸਪਰੇਅ ਵੀ ਆ ਗਏ, ਬਖੂਰ ਵਗੈਰਾ ਪਏ ਨੇ।
ਠੀਕ ਆ ਜੀ। ਓਕੇ ਓਕੇ। ਇਹ ਆ ਗਏ ਬਖੂਰ ਜੀ? ਓਕੇ, ਬਖੂਰ, ਠੀਕ ਆ।
ਹਾਂਜੀ, ਇਹ ਵਾਲੇ ਬਖੂਰ ਨੇ ਸਰ। ਇਸ ਤੋਂ ਇਲਾਵਾ ਪਰਲੇ ਪਾਸੇ ਦੇਖੋ ਬਰਨਰ ਪਏ ਨੇ ਉੱਪਰ, ਇਲੈਕਟ੍ਰਿਕ ਬਰਨਰ ਹੋ ਗਏ, ਕੋਇਲ ਵਾਲੇ ਬਰਨਰ ਹੋ ਗਏ, ਡਿਫਿਊਜ਼ਰ ਹੋ ਗਏ। ਇਹ ਸਾਰੀਆਂ ਚੀਜ਼ਾਂ ਖੁਸ਼ਬੂ ਦੇ ਵਾਸਤੇ ਕਮਰਿਆਂ ਦੇ ਵਿੱਚ ਕਿਤੇ ਵੀ ਆਪਾਂ ਲਾ ਸਕਦੇ ਹਾਂ, ਆਫਿਸ ਦੇ ਵਿੱਚ।
ਓਕੇ। ਅੱਛਾ, ਇਲੈਕਟ੍ਰੀਕਲੀ ਆ ਗਏ ਹੈ ਨਾ ਜੀ?
ਹਾਂਜੀ, ਇਹ ਇਲੈਕਟ੍ਰਿਕ ਆ ਗਏ।
ਠੀਕ ਹੈ। ਇਹਦੇ ਵਿੱਚ ਮਤਲਬ ਬਖੂਰ ਧਰਨਾ ਪੈਂਦਾ ਜੀ ਫਿਰ?
ਹਾਂਜੀ,
ਓਕੇ। ਲਓ ਜੀ, ਆਹ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ ਨਾ ਸਾਰੀਆਂ। ਜਿਵੇਂ ਆਹ ਦੇਖੋ ਸਾਰੀਆਂ, ਇਹ ਵੀ ਇਲੈਕਟ੍ਰੀਕਲ ਆ ਗਏ ਸਾਰੇ?
ਇਹ ਸਰ ਕੋਇਲ ਵਾਲੇ ਨੇ, ਜਿਹੜੇ ਦੁਬਈ ਵਾਲੇ ਸ਼ੇਖ ਆਪਣੇ ਘਰਾਂ ਦੇ ਵਿੱਚ ਜਲਾਉਂਦੇ ਹੁੰਦੇ ਨੇ।
ਆਹ ਠੀਕ ਹੈ, ਠੀਕ ਆ ਜੀ।
ਇਹ ਉਹ ਚੀਜ਼ ਆ ਗਈ ਆ, ਦੇਖਿਓ ਉਹਦੇ ਉੱਤੇ ਕੋਲਾ ਰੱਖ ਕੇ ਉਹਦੇ ਉੱਤੇ ਬਖੂਰ ਦੀ ਡਲੀ ਰੱਖੀ ਜਾਊਗੀ।
ਓਕੇ, ਠੀਕ ਆ ਜੀ। ਲਓ ਜੀ, ਆਹ ਵੀ ਸਾਰੀਆਂ ਉਹ ਚੀਜ਼ਾਂ ਆ ਗਈਆਂ ਨਾ, ਅਤੇ ਆਹ ਇਲੈਕਟ੍ਰੀਕਲ ਆ ਗਏ ਇੱਧਰ ਹੈ ਨਾ ਜੀ।
ਹਾਂਜੀ
ਠੀਕ ਆ, ਠੀਕ ਆ ਜੀ। ਅਤੇ ਇੱਧਰ ਪਰਫਿਊਮ ਵਗੈਰਾ ਆ ਗਏ?
ਹਾਂਜੀ, ਇਹ ਦੁਬਈ ਦੇ ਇੰਪੋਰਟ ਦੇ ਓਰੀਜਨਲ ਪਰਫਿਊਮ ਨੇ ਸਾਡੇ ਕੋਲ।
ਓਕੇ ਜੀ।
ਜੇ ਕੋਈ ਚਾਹਵਾਨ ਆ ਵੀ ਓਰੀਜਨਲ ਪਰਫਿਊਮ ਹੀ ਸਾਨੂੰ ਚਾਹੀਦੇ ਨੇ ਦੁਬਈ ਦੇ, ਉਹ ਵੀ ਸਾਡੇ ਤੋਂ ਬਾਏ ਕਰ ਸਕਦੇ ਨੇ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਆਹ ਆ ਗਏ। ਠੀਕ ਆ, ਇਹ ਸਾਰੇ ਆ ਗਏ ਦੁਬਈ ਦੇ ਮਤਲਬ ਓਰੀਜਨਲ ਪਰਫਿਊਮ ਨੇ ਜਿਹੜੇ ਹਨ।
ਹਾਂਜੀ,
ਓਕੇ ਓਕੇ।
ਤੇ ਅੱਗੇ ਅਗਰਬੱਤੀ ਆ ਗਈ ਜੀ।
ਹਾਂਜੀ, ਅਗਰਬੱਤੀਆਂ ਦਾ ਬਹੁਤ ਸੋਹਣਾ ਸੋਹਣਾ ਸਟੋਕ ਆ ਸਾਡੇ ਕੋਲ।
ਓਕੇ।
ਇਹਦੇ ਵਿੱਚ ਮਸਕੇ ਅਬੀਅਦ, ਰੀਅਲ ਰੋਜ਼, ਹੀਨਾ ਸਪੈਸ਼ਲ, ਮਸਕ ਰੋਜ਼, ਸੰਦਲਵੁੱਡ ਔਰ ਦਹਨੁਲ ਊਦ, ਅੰਬਰ ਊਦ, ਇਹ ਸਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਫਰੈਗਰੈਂਸਿਸ ਨੇ।
ਓਕੇ।
ਸਾਡੇ ਗਾਹਕ ਕਹਿੰਦੇ ਨੇ ਵੀ ਅਸੀਂ।
ਇਹ ਵੀ ਅਗਰਬੱਤੀ 'ਚ ਆ ਗਈ ਜੀ?
ਹਾਂਜੀ, ਇਹ ਧੂਫ ਆ ਗਈ ਜੀ।
ਅੱਛਾ, ਧੂਫ ਆ ਗਈ ਇਹ।
ਹਾਂਜੀ, ਇਹ ਧੂਫ ਦੇ ਵਿੱਚ ਆ ਗਈ ਆ।
ਓਕੇ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਤੁਹਾਨੂੰ ਅਗਰਬੱਤੀ, ਪਰਫਿਊਮ ਹੈ ਨਾ, ਇਤਰ, ਊਦ, ਹਰ ਤਰ੍ਹਾਂ ਦੀ ਤੁਹਾਨੂੰ ਜਿਹੜੀ ਚੀਜ਼ ਬਾਈ ਉਹਨਾਂ ਕੋਲ ਅਵੇਲੇਬਲ ਮਿਲ ਜੂਗੀ। ਤੇ ਆਲ ਇੰਡੀਆ ਤੁਹਾਡੀ ਡਿਲੀਵਰੀ ਆ ਨਾ ਵੀਰੇ?
ਹਾਂਜੀ।
ਫ੍ਰੀ ਆ ਉਹ?
ਹਾਂਜੀ,
ਠੀਕ ਆ, ਵਰਲਡ ਵਾਈਡ ਸ਼ਿਪਿੰਗ ਹੈਗੀ ਆ।
World wide.
ਤੇ ਇਹ ਵੀਰੇ ਕੀ ਚੀਜ਼ ਤਿਆਰ ਕਰਦੇ ਹੋ ਹੁਣ?
ਬਈ ਅਸੀਂ ਪਰਫਿਊਮ ਤਿਆਰ ਕਰ ਰਹੇ ਹਾਂ, ਕਸਟਮਾਈਜ਼ ਕਰ ਰਹੇ ਹਾਂ।
ਓਕੇ।
ਜਿਹੜੇ ਬ੍ਰਾਂਡ ਦੇ ਪਰਫਿਊਮ ਹੁੰਦੇ ਨੇ, ਇਹ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ, ਕਰੀਡ ਇਵੈਂਟਸ ਤਿਆਰ ਕਰ ਰਹੇ ਹਾਂ।
ਹਾਂਜੀ। ਓਕੇ।
ਮਤਲਬ same fragrance, same lasting, same ditto, ਹਰ ਚੀਜ਼ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਇਹਦੇ ਵਿੱਚ।
okay. ਅੱਛਾ, ਇਹਦੀ ਇੱਕ ਗੱਲ ਦੱਸੋ ਵੀ ਮੰਨ ਲਾ ਜਿੰਨੇ ਮਰਜ਼ੀ ml ਤਿਆਰ ਕਰਾ ਲਓ?
ਹਾਂਜੀ ਸਰ, ਤੁਸੀਂ ਇਹਦੇ ਵਿੱਚ ਸਭ ਤੋਂ 50 ml ਵੀ ਤਿਆਰ ਕਰਵਾ ਸਕਦੇ ਹੋ, 100 ml ਵੀ ਤਿਆਰ ਕਰਵਾ ਸਕਦੇ ਹੋ।
ਓਕੇ। ਠੀਕ ਆ ਜੀ।
ਹਾਂਜੀ, ਇਹਦੀ ਜਿਹੜੀ ਆਪਣੇ ਕੋਲ ਪ੍ਰਾਈਸ ਦੀ ਸਟਾਰਟਿੰਗ ਹੋਊਗੀ, ਮਿਨੀਮਮ ਜਿਹੜੀ ਸਟਾਰਟਿੰਗ ਹੋਊਗੀ ਆਪਣੇ ਕੋਲ, ਇਹ 800 900 ਰੁਪਏ ਦੀ ਰੇਂਜ 'ਚ ਅਸੀਂ ਤੁਹਾਨੂੰ ਵਧੀਆ 50 ml ਦਾ ਪਰਫਿਊਮ ਤਿਆਰ ਕਰਕੇ ਦੇਵਾਂਗੇ।
ਹਾਂਜੀ। ਓਕੇ ਓਕੇ, ਠੀਕ ਆ ਜੀ।
ਹਾਂਜੀ।
ਤੇ ਕਿੰਨੇ ਟਾਈਮ 'ਚ ਰੈਡੀ ਹੋ ਜਾਂਦਾ ਇਹ?
ਇਹ ਸਰ ਇਹਨੂੰ ਬਸ ਤੁਸੀਂ ਐਂ ਲਾ ਲਓ 5 ਕੁ ਮਿੰਟ ਦੇ ਵਿੱਚ ਅਸੀਂ ਵਧੀਆ ਰੈਡੀ ਕਰਕੇ ਦੇਵਾਂਗੇ ਤੁਹਾਨੂੰ।
ਓਕੇ ਓਕੇ, ਠੀਕ ਆ।
ਹਾਂਜੀ।
ਲਓ ਵੀ, ਮੰਨ ਲਾ ਜੇ ਤੁਸੀਂ ਵੀ ਕੋਈ ਵੀ ਪਰਫਿਊਮ ਤਿਆਰ ਕਰਾਉਣਾ ਨਾ ਆਪਣੇ ਅਕੋਰਡਿੰਗ, ਤਾਂ ਉਹ ਵੀ ਕਰਾ ਸਕਦੇ ਹੋ।
ਹਾਂਜੀ,
ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਕੋਈ ਵੀ ਤੁਸੀਂ ਮੰਨ ਲਾ ਜਾਣਕਾਰੀ ਲੈਣੀ ਹੈ ਤਾਂ ਬਾਈ ਇਹਨਾਂ ਨਾਲ ਗੱਲ ਕਰ ਸਕਦੇ ਹੋ। ਲਓ ਜੀ, ਮਤਲਬ ਖੁਸ਼ਬੂ ਐਂ ਡਿੱਟੋ ਹੋਊਗੀ।
ਡਿਟੋ ਸੇਮ ਫਰੈਗਰੈਂਸ ਔਰ ਸੇਮ ਲਾਸਟਿੰਗ।
ਓਕੇ, ਠੀਕ ਹੈ।
ਉਸ ਤੋਂ ਇਲਾਵਾ ਤੁਸੀਂ ਸਾਡੇ ਕੋਲ ਬਲੂ ਡੀ ਸ਼ਨੈਲ ਹੋ ਗਿਆ, ਓਮਬਰੇ ਨੋਮੇਡ ਹੋ ਗਿਆ ਔਰ YSL ਦਾ ਦੇਖੋ ਜਿੰਨੇ ਵੀ ਪਏ ਨੇ, ਇਹ ਸਾਰੇ ਬ੍ਰਾਂਡ ਦੇ ਪਏ ਨੇ।
ਹਾਂਜੀ।
ਗੁੱਚੀ ਫਲੋਰਾ, ਗੁੱਚੀ ਗਿਲਟੀ, ਪਰਾਡਾ, ਇਹ ਸਾਰੇ ਤੁਸੀਂ ਸਾਡੇ ਕੋਲ ਅਵੇਲੇਬਲ ਨੇ।
ਓਕੇ। ਓਕੇ ਓਕੇ, ਲਓ ਜੀ, ਤੇ ਆ ਗਿਆ ਗੱਡੀਆਂ ਵਾਲਾ ਬਾਈ?
ਹਾਂਜੀ ਬਾਈ, ਮਤਲਬ ਕਾਰ ਦੇ ਵਿੱਚ ਜੇ ਸਮੈਲ ਵਗੈਰਾ ਆ ਰਹੀ ਆ, ਇਹ ਉਹਦੇ ਵਾਸਤੇ ਤੁਸੀਂ ਸਾਡੇ ਤੋਂ ਕਾਰ ਹੈਂਗਿੰਗ ਵੀ ਬਾਈ ਕਰ ਸਕਦੇ ਹੋ।
ਓਕੇ। ਹੂੰ। ਓਕੇ। ਓਕੇ।
ਇਹਦੇ ਵਿੱਚ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਇਤਰ ਪਾ ਕੇ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ। ਇਹਦੇ ਵਿੱਚ ਲਾਈਟ ਇਤਰ ਵੀ ਪਵਾ ਸਕਦੇ ਹੋ, ਤੇਜ਼ ਇਤਰ ਵੀ ਪਵਾ ਸਕਦੇ ਹੋ।
ਠੀਕ ਹੈ ਜੀ। ਓਕੇ।
ਹਾਂਜੀ, ਇਹਦੀ ਕੋਸਟ ਮਿਨੀਮਮ ਹੋਊਗੀ 500 ਰੁਪਏ ਔਰ 2.5 ਤੋਂ 3 ਮਹੀਨੇ ਗੱਡੀ ਦੇ ਵਿੱਚ ਚੱਲੇਗਾ ਤੁਹਾਡੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਸ ਤੋਂ ਇਲਾਵਾ ਤੁਸੀਂ ਸਾਡੇ ਕੋਲ
ਲਓ ਜੀ, ਇੱਦਾਂ ਦਾ। ਹਾਂਜੀ।
ਸੋਲਿਡ ਪਰਫਿਊਮ ਵੀ ਲੈ ਸਕਦੇ ਹੋ।
ਓਕੇ।
ਇਹਦਾ ਵੀ ਸਟਾਕ ਸਾਡੇ ਕੋਲ ਅਵੇਲੇਬਲ ਆ। ਜਿਵੇਂ ਗਰਮੀਆਂ ਦਾ ਮੌਸਮ ਆ, ਇਹਨੂੰ ਐਂ ਕਰਕੇ ਤੁਸੀਂ ਉਰੇ ਹੱਥ 'ਤੇ ਲਾ ਕੇ ਇੱਥੇ ਲਾ ਸਕਦੇ ਹੋ, ਆਪਣੇ ਕੰਨਾਂ ਦੇ ਪਿੱਛੇ ਲਾ ਸਕਦੇ ਹੋ।
ਓਕੇ ਓਕੇ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਗਰਮੀ ਦੇ ਵਾਸਤੇ ਯੂਜ਼ ਕਰਨ ਵਾਸਤੇ ਵਧੀਆ ਚੀਜ਼ ਹੈ ਇਹ।
Okay okay.
ਹਾਂਜੀ।
ਲਓ ਵੀ, ਇੱਦਾਂ ਦੀ ਵੀ ਤੁਹਾਨੂੰ ਚੀਜ਼ ਮਿਲ ਜੂਗੀ, ਬਾਈ ਨੇ ਦੱਸਿਆ ਆਪਾਂ ਨੂੰ ਹਨਾ। ਲਓ ਜੀ, ਇਹ ਹੋ ਗਿਆ ਸਾਰਾ ਰੈਡੀ ਹੁਣ?
ਹਾਂਜੀ, ਇਹ ਸਰ ਰੈਡੀ ਹੋ ਗਿਆ।
ਓਕੇ।
ਬਸ ਆਹ ਦੇਖੋ ਤੁਹਾਡੇ ਸਾਹਮਣੇ ਬੋਟਲ ਦੇ ਵਿੱਚ ਪਾ ਕੇ।
ਲਓ ਜੀ, ਲਓ ਜੀ, ਠੀਕ ਆ ਜੀ। ਲਓ ਜੀ,
ਸੇਮ ਡਿਟੋ ਫਰੈਗਰੈਂਸ ਤਿਆਰ ਹੋ ਗਈ ਸਰ।
ਓਕੇ ਓਕੇ, ਠੀਕ ਆ ਸਰ। ਤੇ ਸਰ ਆਪਣੇ ਕੋਲ ਪ੍ਰਾਈਜ਼ ਕਿੰਨੇ ਤੋਂ ਸਟਾਰਟ ਹੁੰਦਾ ਮਤਲਬ ਇੱਧਰ?
ਬਾਈ ਪ੍ਰਾਈਸ ਆਪਣੇ ਕੋਲ ਇਤਰ ਦਾ ਜਿਹੜਾ ਸਟਾਰਟ ਹੋ ਜਾਂਦਾ 3 ml 300, 6 ml 300 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਆਪਣੀ।
ਓਕੇ ਓਕੇ,
ਹਾਂਜੀ, ਉਹ ਉਸ ਤੋਂ ਹਿਸਾਬ ਨਾਲ ਮਤਲਬ ਜਿਵੇਂ ਕੁਆਲਿਟੀ ਵਧੂਗੀ ਐਵੇਂ ਆਪਣਾ ਰੇਟ ਵੀ ਵਧੂਗਾ, ਪਰ ਤੁਹਾਨੂੰ 400, 500, 600 ਦੀ ਰੇਂਜ ਦੇ ਵਿੱਚ 6 ml ਦੇ ਵਿੱਚ ਬਹੁਤ ਵਧੀਆ ਵਧੀਆ ਲਾਸਟਿੰਗ ਵਾਲੇ ਔਰ ਵਧੀਆ ਖੁਸ਼ਬੂ ਅਸੀਂ ਤੁਹਾਨੂੰ ਦੇ ਦਾਂਗੇ।
ਹਾਂਜੀ, ਠੀਕ ਆ ਜੀ। ਓਕੇ, ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ, ਉਸ ਦੇ ਵਿੱਚ ਜੇ ਤੁਸੀਂ ਚਾਹੁੰਦੇ ਹੋ ਵੀ ਹੋਰ ਤੁਸੀਂ ਅਪ ਕੁਆਲਿਟੀ ਚਾਹੁੰਦੇ ਹੋ, ਉਹ ਵੀ ਸਾਡੇ ਕੋਲ ਮਿਲ ਜੂਗੀ।
ਹਾਂਜੀ, ਠੀਕ ਆ ਜੀ।
ਹਾਂਜੀ, ਉਸ ਤੋਂ ਇਲਾਵਾ ਸਾਡੇ ਸਵਿਟਜ਼ਰਲੈਂਡ ਦਾ ਜਿਵੇਂ ਰੋਮੈਂਸ ਆ, ਸਾਡਾ ਸਲਸਬੀਲ ਆ, ਮਤਲਬ ਬਹੁਤ ਜ਼ਿਆਦਾ ਮਹਿੰਗੀ ਆਈਟਮ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ।
ਓਕੇ, ਹਾਂਜੀ ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ।
Okay sir. ਤੇ ਸਰ ਆਪਣੇ ਕੋਲ ਗਰਮੀਆਂ ਵਾਸਤੇ ਕੋਈ ਸਪੈਸ਼ਲ ਜਿਹਦੇ ਵਾਸਤੇ ਮਤਲਬ ਖੁਸ਼ਬੂ ਬੰਦੇ ਨੂੰ ਨਾ ਜਾਵੇ?
ਹਾਂਜੀ ਬਾਈ, ਗਰਮੀਆਂ ਵਾਸਤੇ ਸਪੈਸ਼ਲ ਆਪਣੇ ਕੋਲ ਬਹੁਤ ਕੁਛ ਆਇਆ।
ਓਕੇ,
ਉਹਦੇ ਵਿੱਚ ਸਭ ਤੋਂ ਵਧੀਆ ਮਤਲਬ ਜੇ ਲਾਈਟ ਖੁਸ਼ਬੂ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਅਨਹਾਰ ਮਸਕ ਟਰਾਈ ਕਰੋ।
ਹਾਂਜੀ, ਓਕੇ,
ਹਾਂਜੀ, ਤੁਹਾਡੇ ਕੱਪੜਿਆਂ 'ਚੋਂ ਇਹਦੀ ਖੁਸ਼ਬੂ ਨਹੀਂ ਜਾਊਗੀ, ਹੋ ਸਕਦਾ ਧੋਣ ਤੋਂ ਬਾਅਦ ਵੀ ਖੁਸ਼ਬੂ ਆਉਂਦੀ ਰਹੇ।
ਠੀਕ ਆ ਜੀ।
ਸਾਡਾ ਇਹ ਹੋ ਗਿਆ, ਸਾਡਾ ਊਦਲ ਬੁਰਾਕ ਹੋ ਗਿਆ, ਰੋਮੈਂਸ ਹੋ ਗਿਆ, ਮਲਿਕਾ ਹੋ ਗਿਆ, ਔਰ ਫਰੈਂਚ ਖੁਸ਼ਬੂਆਂ ਦੇ ਵਿੱਚ ਕਰੀਡ ਇਵੈਂਟਸ ਹੋ ਗਿਆ, ਡਿਓਰ ਸਵਾਜ ਹੋ ਗਿਆ, ਔਰ ਫਰੈਂਚ ਖੁਸ਼ਬੂਆਂ ਦਾ ਸਟਾਕ ਬਹੁਤ ਪਿਆ।
ਹਾਂਜੀ, ਓਕੇ, ਹਾਂਜੀ,
ਇਹ ਸਾਰੀਆਂ ਮਤਲਬ ਗਰਮੀ ਦੀਆਂ ਖੁਸ਼ਬੂਆਂ ਨੇ, ਇਹ ਵੀ ਇਸਤੇਮਾਲ ਕਰ ਸਕਦੇ ਹੋ।
ਓਕੇ ਓਕੇ,
ਔਰ ਉਸ ਤੋਂ ਇਲਾਵਾ ਅਰਬੀ ਵਾਲਿਆਂ ਦੇ ਵਿੱਚ ਵੀ ਗਰਮੀਆਂ ਦੇ ਵਾਸਤੇ ਬਹੁਤ ਸੋਹਣਾ ਸੋਹਣਾ ਸਟਾਕ ਅਵੇਲੇਬਲ ਹੋਇਆ ਸਾਡੇ ਕੋਲ, ਕਿਉਂਕਿ ਗਰਮੀ ਔਰ ਠੰਡਾ ਦੇ ਊਦ ਜਿਹੜੇ ਹੁੰਦੇ ਨੇ, ਇਤਰ ਹੁੰਦੇ ਨੇ, ਉਹ ਅਲੱਗ-ਅਲੱਗ ਹੁੰਦੇ ਨੇ।
ਹਾਂਜੀ, ਠੀਕ ਆ, ਠੀਕ ਆ ਜੀ। ਓਕੇ ਓਕੇ ਸਰ, ਠੀਕ ਆ ਜੀ।
ਹਾਂਜੀ, ਇਸ ਕਰਕੇ ਅਸੀਂ ਸਾਰਾ ਸਟਾਕ ਅਵੇਲੇਬਲ ਕਰਾ ਲਿਆ, ਹੁਣ ਤੁਸੀਂ ਬਾਏ ਕਰ ਸਕਦੇ ਹੋ।
ਲਓ ਜੀ, ਗਰਮੀ ਵਾਲੇ ਬਾਈ ਨੇ ਦੱਸਤਾ ਨਾ ਕਿਹੜੇ ਕਿਹੜੇ ਬਾਈ ਉਹਨਾਂ ਕੋਲ ਤੁਸੀਂ ਲੈ ਸਕਦੇ ਹੋ। ਲਓ ਜੀ, ਬਾਕੀ ਹਰ ਤਰ੍ਹਾਂ ਦੀ ਬਾਈ ਖੁਸ਼ਬੂ ਨਾ ਦੇ ਦੋਗੇ ਤਿਆਰ ਕਰਕੇ, ਮੰਨ ਲਓ ਜਿੱਧਰ ਹੀ
ਹਾਂਜੀ, ਅਸੀਂ ਇੱਕ ਕਹਾਂਗੇ ਵੀ ਸਾਡਾ ਬੁਰਾਕ ਸਪੈਸ਼ਲ ਤੁਸੀਂ ਜ਼ਰੂਰ ਟਰਾਈ ਕਰੋ।
ਓਕੇ
ਹਾਂਜੀ, ਬੁਰਾਕ ਸਪੈਸ਼ਲ ਸਾਡਾ ਬਹੁਤ ਵਧੀਆ ਚੀਜ਼ ਆ। ਮਤਲਬ ਤੁਸੀਂ ਐਂ ਲਾ ਲਓ ਕਿਤੇ ਲਾ ਕੇ ਚਲੇ ਗਏ, ਰੂਮ ਦੇ ਵਿੱਚ ਜਾ ਕੇ ਖੜ੍ਹ ਗਏ, ਉੱਥੋਂ ਨਿਕਲ ਕੇ ਚਲੇ ਜਾਓਗੇ ਤਾਂ ਉੱਥੇ ਵੀ ਤੁਹਾਡੀ ਫਰੈਗਰੈਂਸ ਬਾਕੀ ਰਹੂਗੀ।
ਓਕੇ, ਹਾਂਜੀ, ਠੀਕ ਆ ਜੀ।
ਤੁਸੀਂ ਆਪਣੇ ਰੂਮ 'ਚੋਂ ਲਾ ਕੇ ਨਿਕਲਦੇ ਹੋ, ਸ਼ਾਮ ਨੂੰ ਆਪਣੇ ਰੂਮ 'ਚ ਆਓਗੇ ਤਾਂ ਵਾਪਸ ਤੁਹਾਡੇ ਰੂਮ 'ਚ ਖੁਸ਼ਬੂ ਹੋਊਗੀ ਉਸੇ ਤਰ੍ਹਾਂ ਦੀ। ਹੋ ਸਕਦਾ ਤੁਹਾਡੇ ਕੱਪੜਿਆਂ 'ਚੋਂ ਜਾਵੇ ਨਾ ਧੋਣ ਤੋਂ ਬਾਅਦ ਵੀ।
ਓਕੇ ਓਕੇ। ਤੇ ਸਰ ਹੁਣ ਇੱਦਾਂ ਦੱਸੋ, ਜਿਹੜਾ ਰੂਮ ਵਾਸਤੇ ਜਾਂ ਆਫਿਸ ਵਾਸਤੇ ਕੀ ਬੈਸਟ ਰਹੂਗਾ ਖੁਸ਼ਬੂ ਆ?
ਰੂਮ ਵਾਸਤੇ ਬਾਈ ਤੁਸੀਂ ਰੂਮ ਫਰੈਸ਼ਨਰ ਵੀ ਯੂਜ਼ ਕਰ ਸਕਦੇ ਹੋ, ਪਰ ਉਹ ਐਂ ਵੀ ਤੁਸੀਂ ਇੱਕ ਵਾਰੀ ਛਿੜਕਦਾ ਥੋੜ੍ਹਾ ਦੇਰ ਖੁਸ਼ਬੂ ਰਹੂਗੀ, ਫਿਰ ਖਤਮ ਆ।
ਓਕੇ, ਹੂੰ ਹੂੰ,
ਪਰ ਉਹਦੇ ਵਾਸਤੇ ਇੱਕ ਚੀਜ਼ ਤਾਂ ਦੇਖੋ ਤੁਸੀਂ ਰੂਮ ਵਾਸਤੇ ਇਲੈਕਟ੍ਰਿਕ ਬਰਨਰ, ਠੀਕ ਆ, ਇਹ ਤੁਹਾਨੂੰ ਲੈਂਪ ਦਾ ਕੰਮ ਵੀ ਦਊਗਾ।
ਓਕੇ, ਠੀਕ ਆ ਜੀ।
ਔਰ ਉਸ ਤੋਂ ਬਾਅਦ ਆਹ ਸੁੱਚ ਛੱਡ ਕੇ ਇਹਦਾ ਜਿਹੜਾ ਸਿਸਟਮ ਸਟਾਰਟ ਹੋ ਜਾਊਗਾ, ਉਹਦੇ ਵਾਸਤੇ ਤੁਸੀਂ ਸਾਤੋਂ ਖੁਸ਼ਬੂ ਵੀ ਬਾਏ ਕਰ ਸਕਦੇ ਹੋ।
ਓਕੇ, ਹਾਂਜੀ,
ਆਹ ਦੇਖੋ, ਇਹਦੇ ਵਿੱਚ ਬਸ ਇੰਨੀ ਕੁ ਚੁਟਕੀ ਭਰ ਕੇ ਪਾ ਦਿਓ।
ਓਕੇ ਓਕੇ,
ਹਾਂਜੀ, ਬਹੁਤ ਟਾਈਮ ਤੱਕ ਇਹ ਚੱਲੀ ਜਾਊਗੀ ਔਰ ਖੁਸ਼ਬੂ ਦੇ ਵਿੱਚ ਰੂਮ ਦੇ ਵਿੱਚ ਵਧੀਆ ਖੁਸ਼ਬੂ ਰਹੂਗੀ ਤੁਹਾਡੇ।
ਠੀਕ ਆ ਜੀ।
ਹਾਂਜੀ, ਉਸ ਤੋਂ ਇਲਾਵਾ ਰੂਮ ਵਾਸਤੇ ਤੁਸੀਂ ਸਾਤੋਂ ਡਿਫਿਊਜ਼ਰ ਬਾਏ ਕਰ ਸਕਦੇ ਹੋ। ਦੇਖੋ ਆਹ ਚੱਲ ਰਿਹਾ, ਇਹਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਲਿਕੁਇਡ ਪੈ ਜਾਂਦਾ ਔਰ ਇਹਦੇ ਵਿੱਚ ਜਿਹੜਾ ਹੁੰਦਾ ਲਿਕੁਇਡ ਪੈ ਜਾਂਦਾ।
ਓਕੇ। ਓਕੇ।
ਆਹ ਦੇਖੋ, ਖੁਸ਼ਬੂ ਨਿਕਲਦੀ ਰਹੂਗੀ।
ਹਾਂਜੀ।
ਇਹ 8 ਤੋਂ 10 ਘੰਟੇ ਐਵੇਂ ਚੱਲਦਾ ਰਹਿਣਾ। ਇੱਕ ਵਾਰੀ ਪਾਣੀ ਪਾ ਕੇ 4-5 ਡਰੋਪ ਪਾਤੇ, ਸਾਰਾ ਦਿਨ ਰੂਮ 'ਚੋਂ ਖੁਸ਼ਬੂ ਨਹੀਂ ਜਾਣੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਉਹ ਤੋਂ ਇਲਾਵਾ ਜੇ ਤੁਸੀਂ ਕੋਇਲ ਵਾਲਾ ਬਰਨਰ ਯੂਜ਼ ਕਰਨਾ ਚਾਹੁੰਦੇ ਹੋ, ਜਿਹੜੇ ਦੁਬਈ ਵਾਲਾ ਸ਼ੇਖ ਕਰਦੇ ਨੇ, ਉਹ ਆਹ ਵਾਲੇ ਆ ਜਾਂਦੇ ਨੇ।
ਹਾਂਜੀ।
ਫਿਰ ਆਹ ਦੇਖੋ ਸਾਡੇ ਕੋਲ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੋਰ ਵੀ ਮਿਲ ਜਾਣਗੇ ਇਹਦੇ।
ਇਹ 'ਚ ਵੀ ਬਖੂਰ ਹੀ ਪੈਂਦਾ ਜੀ?
ਹਾਂਜੀ, ਇਹਦੇ ਵਿੱਚ ਬਖੂਰ ਪੈਂਦਾ ਬਈ।
ਅੱਛਾ।
ਇਹਦੇ ਉੱਤੇ ਕੋਲਾ ਰੱਖ ਕੇ ਨਾ, ਹੁੱਕੇ ਵਾਲਾ ਕੋਲਾ ਰੱਖ ਕੇ, ਹਾਂਜੀ, ਉਹਦੇ ਉੱਤੇ ਆਹ ਦੇਖੋ ਬਖੂਰ ਦੀ ਟਿੱਕੀ ਰੱਖੀ ਜਾਂਦੀ ਹੈ।
ਠੀਕ ਆ। ਓਕੇ।
ਹਾਂਜੀ, ਇਹ ਸਾਡਾ ਦੁਬਈ ਵਾਲਾ ਬਖੂਰ ਆ।
ਓਕੇ।
ਇਹਦੇ ਉੱਤੇ ਰੱਖ ਦਿਓ, ਜਿਵੇਂ ਜਿਵੇਂ ਕੋਲਾ ਇਹਨੂੰ ਜਲਾਉਂਦਾ ਰਹੂਗਾ, ਇਹਦੇ ਵਿੱਚੋਂ ਖੁਸ਼ਬੂ ਨਿਕਲਦੀ ਰਹਿਣੀ ਆ।
ਠੀਕ ਆ। ਓਕੇ।
ਹਾਂਜੀ,
ਠੀਕ ਆ ਜੀ। ਮਤਲਬ ਕਿ ਬੈਸਟ ਆਪਸ਼ਨ ਇਹ ਨੇ ਰੂਮ ਵਾਸਤੇ।
ਇਹ ਬੈਸਟ ਆਪਸ਼ਨਾਂ ਨੇ ਜੀ। ਹਾਂਜੀ।
ਓਕੇ ਓਕੇ ਸਰ, ਠੀਕ ਆ ਜੀ। ਅਤੇ ਇਹ ਸਰ ਅੱਗੇ ਆ ਗਏ ਗਿਫਟ ਆਈਟਮ ਜੀ।
ਹਾਂਜੀ, ਗਿਫਟ ਆਈਟਮ ਆ ਗਈ ਆ। ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਬੋਤਲਾਂ ਨੇ।
ਓਕੇ।
ਇਹ ਬੋਤਲਾਂ ਨੇ ਅਤਰ ਵਾਸਤੇ ਔਰ ਊਦ ਵਾਸਤੇ।
ਓਕੇ। ਠੀਕ ਆ ਜੀ।
ਆਹ ਦੇਖੋ, ਇਹਦੇ ਵਿੱਚ ਰੋਜ਼ ਵਾਲੀ ਆ ਗਈ ਆ, ਸਿਰਾਈ ਵਾਲੀ ਆ ਗਈ, ਆਹ ਬੋਤਲ ਆ ਗਈ।
ਠੀਕ ਆ ਜੀ। ਠੀਕ ਆ ਜੀ।
ਇਹਦੇ ਵਿੱਚ ਤੁਸੀਂ ਕ੍ਰਿਸਟਲ ਇਸਤੇਮਾਲ ਕਰ ਸਕਦੇ ਹੋ। ਕ੍ਰਿਸਟਲ ਦੇ ਵਿੱਚ ਬਹੁਤ ਆਪਸ਼ਨ ਨੇ ਸਾਡੇ ਕੋਲ।
ਓਕੇ, ਜਿਵੇਂ ਆਹ ਇੱਧਰ ਪਈਆਂ ਨੇ ਨਾ ਸਰ?
ਔਰ ਹਾਂਜੀ,
ਲਓ ਜੀ, ਆਹ ਕ੍ਰਿਸਟਲ ਦੇ ਵਿੱਚ ਆ ਗਈਆਂ ਸਾਰੀਆਂ ਨਾ।
ਇਹ ਸਾਰੀ ਆਪਸ਼ਨ ਆ ਜਾਂਦੀਆਂ ਨੇ। ਇਹਦੇ ਵਿੱਚ ਰੈਂਬੋ ਬੋਤਲ ਆ ਜਾਂਦੀ ਆ, ਰੰਗੀਨ ਆ ਜਾਂਦੀ ਆ ਔਰ ਸਿੰਪਲ ਵਾਈਟ ਵੀ ਆ ਜਾਂਦੀ ਆ।
ਓਕੇ ਓਕੇ। ਓਕੇ, ਆਹ ਸਿੰਪਲ ਵਾਈਟ ਉੱਪਰ ਹੈ ਨਾ ਸਾਰੀ ਜੀ?
ਹਾਂਜੀ, ਆਹ ਸਿੰਪਲ ਵਾਈਟ ਪਈ ਆ ਉੱਪਰ।
ਠੀਕ ਹੈ ਜੀ।
ਔਰ ਉਸ ਤੋਂ ਇਲਾਵਾ ਇੱਧਰ ਦੇਖੋ ਕਿੰਨਾ ਸੋਹਣਾ ਸਟਾਕ ਪਿਆ ਆਪਣੇ ਕੋਲ।
ਅਤੇ ਇੱਧਰ ਵੀ ਹੈ ਨਾ?
ਇਹ ਸਾਰਾ ਬੋਤਲਾਂ ਦਾ ਸਟਾਕ ਆ, ਖਾਲੀ ਬੋਟਲਸ ਕੋਈ ਵੀ ਰਿਫਿਲ ਕਰਵਾ ਸਕਦੇ ਹੋ ਤੁਸੀਂ ਗਿਫਟ ਪੈਕ ਵਾਸਤੇ।
ਓਕੇ ਓਕੇ। ਲਓ ਜੀ, ਇਹ ਸਾਰੀਆਂ ਗਿਫਟ ਵਾਲੀ ਆ ਗਈਆਂ ਨਾ, ਅਤੇ ਪ੍ਰੀਮੀਅਮ ਆਪਾਂ ਕਹਿ ਸਕਦੇ ਹਾਂ, ਲਗਜ਼ਰੀ ਵੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ।
ਹਾਂਜੀ, ਇਹ ਪ੍ਰੀਮੀਅਮ। ਹਾਂਜੀ, ਕਈ ਲੋਕ ਸ਼ੌਕੀਨ ਹੁੰਦੇ ਨੇ ਵੀ ਵਧੀਆ ਬੋਟਲ ਦੇ ਵਿੱਚ ਅਸੀਂ ਰੂਮ ਦੇ ਵਿੱਚ ਰੱਖੀ ਔਰ ਪਈ ਬੋਟਲ ਵਧੀਆ ਲੱਗੇ।
ਲਓ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹ ਇਸਤੇਮਾਲ ਕਰ ਸਕਦੇ ਨੇ, ਬਾਏ ਕਰ ਸਕਦੇ ਨੇ ਸਾਤੋਂ।
ਲਓ ਜੀ। ਠੀਕ ਹੈ ਜੀ। ਅਤੇ ਸਰ ਆਪਣਾ ਐਡਰੈਸ ਕੀ ਰਹਿ ਜਾਂਦਾ ਜੀ?
ਆਪਣਾ ਐਡਰੈਸ ਹੈਗਾ ਜੀ ਲੁਧਿਆਣਾ ਅਰੋੜਾ ਪੈਲਸ, Arora Palace to ATI road, near Anand Jyot Eye Hospital, Ludhiana.
ਠੀਕ ਹੈ ਜੀ। okay. ਠੀਕ ਹੈ ਜੀ।
ATI ਦੇ ਬਿਲਕੁਲ ਦੂਸਰੇ ਗੇਟ ਦੇ ਸਾਹਮਣੇ ਸਾਡੀ ਸ਼ੋਪ ਆ, ਗਲੀ ਨੰਬਰ 1 ਦੇ ਮੋੜ ਦੇ ਉੱਤੇ।
ਠੀਕ ਹੈ ਜੀ। Okay sir.
ਹਾਂਜੀ,
ਅਤੇ ਸਰ ਡਿਲੀਵਰੀ ਤੁਹਾਡੀ ਆਲ ਇੰਡੀਆ ਫ੍ਰੀ ਆ ਹੈ ਨਾ ਜੇ?
ਆਲ ਇੰਡੀਆ ਫ੍ਰੀ ਆ। ਔਰ ਉਸ ਤੋਂ ਇਲਾਵਾ ਬਾਹਰਲੇ ਸਾਡੇ ਭਾਈ ਭੈਣਾਂ ਦੇ ਜਿਹੜੇ ਵੀ ਆਰਡਰ ਹੋਣਗੇ, ਉਹਦੇ ਵਿੱਚ ਜਿੰਨਾ ਮਾਲ ਹੋਊਗਾ ਉਸ ਹਿਸਾਬ ਨਾਲ ਜੋ ਡਿਲੀਵਰੀ ਚਾਰਜਸ ਹੋਣਗੇ, ਫਿਰ ਉਹਨਾਂ ਨੂੰ ਦੱਸ ਦਿੱਤੇ ਜਾਣਗੇ।
ਠੀਕ ਆ ਜੀ। ਹਾਂ ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ। ਬਾਕੀ ਤੁਹਾਡਾ ਕੰਟੈਕਟ ਨੰਬਰ ਆਪਾਂ ਸ਼ੇਅਰ ਕਰ ਦਾਂਗੇ ਨਾ, ਜੇ ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ, ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ, ਹਾਂਜੀ ਬਾਈ।
ਠੀਕ ਆ ਜੀ।